ਸਿੱਖ ਜਥੇਬੰਦੀਆਂ ਵੱਲੋਂ ਭਗਤ ਸਿੰਘ ਦੁਆਬੀ ਨੂੰ ਕਹਿ ਦਿੱਤਾ ਵੀ ਉੱਠ ਜਾ ਇੱਥੋਂ। ਗੁੱਸੇ ਵਿੱਚ ਨੇ ਸਾਡੇ ਵੀਰ, ਕਿਉਂਕਿ ਸੁਬਾਹ ਦੇ ਮੀਂਹ ਵਿੱਚ ਬੈਠੇ ਨੇ। ਭਗਤ ਸਿੰਘ ਦੁਆਬੀ ਨੂੰ ਕਹਿ ਦਿੱਤਾ ਕਿ ਉੱਠ ਜਾ ਇੱਥੋਂ। ਪੂਰਾ ਖਾਲਸਾ ਰੋਹ ਵਿੱਚ ਆ ਚੁੱਕਿਆ ਏ। ਬਾਰ-ਬਾਰ
ਸਾਨੂੰ ਗਦਾਰਾਂ ਨੇ ਮਾਰਨਾ।
ਮਾਰਨਾ ਹੀ ਮਾਰਨਾ।
ਬਾਈ, ਸਰਕਾਰੀ ਬੰਦੇ ਉਹਨਾਂ ਨੇ ਤੋੜਨਾ, ਉਹਨਾਂ ਦਾ ਕੰਮ ਇਹੀ।
ਤੋੜਨਾ, ਤੋੜਨਾ। ਬਾਜੀ, ਪਾਰਟੀ ਬਾਜੀ ਦਾ ਕੰਮ ਇਹੀ ਹੁੰਦਾ, ਤੋੜਨਾ।
ਨਾ ਨਾ, ਤੋੜਨਾ ਹੀ ਤੋੜਨਾ ਬਾਈ ਉਹ।
ਠੀਕ ਹੈ ਜੀ।
ਉਸ ਬੰਦੇ ਨੂੰ ਤਾਂ ਭੇਜਣਾ ਵੀ ਨਹੀਂ ਚਾਹੀਦਾ।
ਮੈਨੂੰ ਨਹੀਂ ਪਤਾ ਸੀਗਾ ਵੀ ਉਹਨੇ ਆਹ ਗੱਲ ਕੀਤੀ। ਮੈਂ
ਉਹ ਨਹੀਂ ਸਾਰਾ ਨਹੀਂ ਹੈ ਨਹੀਂ।
ਅਸੀਂ ਦਿੱਲੀ ਦਾ ਦਲਾਲ ਉਰੇ ਨਹੀਂ ਵੜਨ ਦੇਣਾ।
ਠੀਕ ਹੈ ਜੀ।
ਮੇਰੀ ਪਹਿਲਾਂ ਪੂਰੀ ਗੱਲ ਪੂਰੀ ਹੋਣ ਦੋ। ਇੱਥੇ ਅਸੀਂ ਖੜੇ ਸੀ, ਤੁਸੀਂ ਕਿਹਾ ਸੀਗਾ ਅਸੀਂ ਕਰਾਂਗੇ, ਏਦਾਂ ਕਰਾਂਗੇ। ਮੇਰੇ ਮਨ 'ਚ ਮੈਂ ਕੱਢਤੀ ਬੜਾਸ, ਮੇਰੇ ਹੈ ਨਹੀਂ ਦਿਮਾਗ ਦੇ ਵਿੱਚ ਕੋਈ ਦੂਜੀ। ਤੁਸੀਂ ਆ ਕੇ
ਸਾਨੂੰ ਸੱਚ ਦੱਸਣਾ ਆਣ ਕੇ ਕਿਹਾ ਹੀ।
ਤੁਹਾਨੂੰ ਦੱਸਿਆ ਨਹੀਂ।
ਮੈਂ ਕਿਹਾ ਮੈਂ ਇੱਥੇ
ਤੁਸੀਂ ਉੱਥੇ ਉੱਥੇ ਤੁਸੀਂ ਉਹਦਾ ਸਾਥ
ਖੜਾ ਤੇਰੇ ਨਾਲ।
ਬਾਬਾ।
ਦਿਮਾਗ ਇਸੇ ਕਰੋ ਖਰਾਬ ਹੁੰਦਾ ਪਿਆ।
ਅਸੀਂ ਅੰਮ੍ਰਿਤਪਾਲ ਦੇ ਖਿਲਾਫ ਨਹੀਂ ਸੁਣਨਾ ਜੀ, ਗੱਲ ਮੁੱਕੀ।
ਉਸ ਬੰਦੇ ਦਾ ਵਿਚਾਰੇ ਦਾ ਕੀ ਕਸੂਰ ਆ?
ਯਾਰ, ਅੰਮ੍ਰਿਤਪਾਲ ਸਾਡਾ ਹੀਰੋ ਹੈ।
ਅੰਮ੍ਰਿਤਪਾਲ ਦੇ ਖਿਲਾਫ ਬੋਲਣ ਤੋਂ ਮੁੱਦਾ ਭਖਿਆ ਹੈ। ਭਗਤ ਸਿੰਘ ਦੁਆਬੀ ਨੂੰ ਕਹਿ ਦਿੱਤਾ ਕਿ ਤੂੰ ਇੱਥੋਂ ਜੀ।
ਸਾਨੂੰ ਕੱਢੀਆਂ ਸਿੱਖਾਂ ਨੂੰ ਹਾਂ।
ਮਸਲਾ ਉਲਝ ਚੁੱਕਿਆ ਕਿਸਾਨ ਲੀਡਰਾਂ ਵੱਲੋਂ ਤੇ ਉਹਨਾਂ ਦੇ ਗਨਮੈਨ ਵੱਲੋਂ ਉਹਨੂੰ ਰਾਉਂਡ ਅਪ ਕਰਕੇ ਪਤਾ ਨਹੀਂ ਕਿੱਥੇ ਲੈ ਗਏ ਨੇ। ਤੇ ਸਾਰੇ ਕਹਿ ਰਹੇ ਨੇ ਕਿ ਅਸੀਂ ਆਪਣੇ ਅੰਮ੍ਰਿਤਪਾਲ ਦੇ ਖਿਲਾਫ ਇੱਕ ਵੀ ਸ਼ਬਦ ਨਹੀਂ ਸੁਣਾਂਗੇ। ਭਗਤ ਸਿੰਘ ਦੁਆਬੀ ਨੂੰ ਇੱਥੋਂ ਰਫੂ ਚੱਕਰ ਹੋਣ ਲਈ ਕਿਹਾ ਜਾ ਰਿਹਾ ਹੈ। ਬਾਰ-ਬਾਰ ਉਹਨਾਂ ਦਾ ਗਨਮੈਨ ਉਹਨੂੰ ਰਾਉਂਡ ਅਪ ਕਰਕੇ ਲੈ ਜਾਂਦਾ, ਫਿਰ ਵਾਪਸ। ਇਹ ਦੇਖੋ, ਮੈਂ ਤਸਵੀਰਾਂ ਤੁਹਾਡੇ ਨਾਲ ਜੀ।
ਸਰਕਾਰੀ ਟੋਟਾ ਨੂੰ ਅਸੀਂ ਬਿਲਕੁਲ ਨਹੀਂ ਵੜਨ ਦੇਵਾਂਗੇ।
ਜੀ।
ਅੰਮ੍ਰਿਤਪਾਲ ਦੇ ਉਲਟ ਜੇ ਇੱਕ ਵੀ ਸ਼ਬਦ ਕੋਈ ਬੋਲਿਆ, ਉਹਦੇ ਨਾਲ ਅਸੀਂ ਦੋ ਹੱਥ ਦੇਖਾਂਗੇ।
ਜੀ ਜੀ।
ਖਾਲਸਾ ਤਿਆਰ ਬਰ ਤਿਆਰ ਖੜਾ ਹੈ।
ਜੀ।
ਉਹ ਥੱਲੇ ਬਹਿ ਜਾਓ ਬਾਈ, ਸਾਰੀ ਸੰਗਤ।
ਥੱਲੇ ਬੈਠ ਕੇ ਲੋਟ ਹੋਣਾ। ਸਰਪੰਚ ਸਾਹਿਬ।
ਪ੍ਰੈਸ਼ਰ ਬਹੁਤ ਪਾ ਰਹੇ ਆ ਬੰਦੇ ਪਰ ਯਾਰ।
ਲਾਡੀ ਜੀ।
ਤੂੰ ਜਾ।
ਪੁਲਿਸ ਅਫਸਰਾਂ ਵੱਲੋਂ ਉਹਨਾਂ ਦੀ ਪਛਾਣ ਕਰਾਉਣ ਦੀ ਗੱਲ ਕਹੀ ਜਾ ਰਹੀ ਹੈ ਤੇ ਭਗਤ ਸਿੰਘ ਦੁਆਬੀ ਨੂੰ ਰਵਾਨਾ ਕਰ ਦਿੱਤਾ ਇਹਨਾਂ ਨੇ ਇੱਥੋਂ।
ਛੋਟੇ ਵੀਰ, ਥੋੜਾ ਰਸਤਾ ਥੋੜਾ ਜਿਹਾ।
ਸ਼ਕਲ ਪਛਾਣ ਲਓ, ਨਹੀਂ ਹੈਗਾ।
ਇਹ ਬੈਠੇ ਨੇ। ਸਰਬਜੀਤ ਸਿੰਘ ਜੀ ਬਹੀਆ ਪੀਪੀਐਸ, ਉਹਨਾਂ ਦੇ ਨਾਲ ਹੋਰ ਪੁਲਿਸ ਅਧਿਕਾਰੀ, ਸਾਡੇ ਲੀਡਰ ਗਿੱਲ ਸਾਹਿਬ ਤੇ ਸਾਡੇ ਖਾਲਸਾ ਜੀ।
ਸਰਪੰਚ ਦਾ ਮੁੰਡਾ ਵੀ ਜਗਾਓ।
ਆ ਜਾ ਇੱਧਰ, ਗਿੱਲ ਸਾਹਿਬ ਹੈ ਜੀ, ਗਿੱਲ। ਭਾਰਤੀ ਕਿਸਾਨ ਯੂਨੀਅਨ ਸ਼ੇਰੇ ਪੰਜਾਬ ਦੇ ਲੀਡਰ ਗਿੱਲ ਸਾਹਿਬ ਪੁਲਿਸ ਅਧਿਕਾਰੀਆਂ ਦੇ ਨਾਲ ਹੋ ਰਹੇ ਨੇ ਰਵਾਨਾ, ਦੋਸ਼ੀਆਂ ਦੀ ਗ੍ਰਿਫਤਾਰੀ ਤੋਂ ਬਾਅਦ ਉਹਨਾਂ ਦੀ ਪਛਾਣ ਕਰਨ ਦੇ ਲਈ।
ਪਛਾਣ ਕਰਕੇ ਹਾਮੀ ਭਰਿਓ।
ਦੇਖਿਓ ਜੀ ਸਿੰਘ ਸਾਹਿਬ, ਦੇਖਿਓ।
ਹਾਂਜੀ ਭਾਈ। ਉਹ ਯਾਰ, ਗੱਲ ਪਤਾ ਕੀ ਕਿਤੇ
ਸ਼ੇਰੇ ਪੰਜਾਬ ਕਿਸਾਨ ਯੂਨੀਅਨ ਦੇ ਗਿੱਲ ਸਾਹਿਬ ਤੇ ਪੁਲਿਸ ਅਫਸਰ ਅਧਿਕਾਰੀ ਇਹਨਾਂ ਨੂੰ ਲੈ ਕੇ ਜਾ ਰਹੇ ਨੇ ਉਹਨਾਂ ਦੀ ਪਛਾਣ ਕਰਾਉਣ ਦੇ ਲਈ। ਕੈਸੇ ਹੋ ਜੀ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਮਨਿੰਦਰ ਦਾ ਬਿਆਨ ਲਿਖ ਕੇ 295 ਦਾ ਵਾਧਾ ਕਰ ਦਿਆ, ਠੀਕ ਹੈ? ਬਾਕੀ ਸੈਕਸ਼ਨ ਜਿਹੜੇ ਹੈਗੇ, ਤੂੰ ਮੈਨੂੰ WhatsApp ਤਾਂ ਕਰ ਨਾ, ਕਿਹੜੇ ਕਿਹੜੇ ਤੇਰੇ ਕੋਲ ਬੰਦੇ ਕਿਹੜੇ ਕਿਹੜੇ ਆ, ਮੈਨੂੰ ਨਾਂ ਦੱਸ। ਕਿੱਥੇ ਆ ਤੂੰ? ਉੱਥੇ ਕੌਣ ਹੈ?
ਆਣਾ ਕਰਾਉਣਾ ਤੁਹਾਡੀ ਗੱਲ।
ਮਨਿੰਦਰ, ਧਿਆਨ ਨਾਲ ਦੇਖ ਕੇ ਹੈ।
ਗਿੱਲ ਸਾਹਿਬ।
ਬਾਕੀ
ਯਾਰ, ਇਹਦਾ ਬਿਆਨ ਲਿਖਣਾ, ਇਹ ਬਿਆਨ ਵਾਲਾ ਆਇਡੈਂਟੀਫਾਈ ਤੁਸੀਂ ਕਰਨਾ ਹੈ, ਉਹ ਬਿਆਨ ਵਾਲਾ ਹੈ।
ਜਿਹੜੀ ਦਰਖਾਸਤ ਦਿੱਤੀ ਹੋਈ ਬਾਈ ਨੇਮ
ਤੇ ਐਸਐਸਪੀ ਕਹਿ ਰਹੇ ਨੇ ਕਿ 295 ਏ ਦਾ ਅਸੀਂ ਪਰਚਾ ਦਰਜ ਕਰ ਦਿੱਤਾ ਹੈ ਦੋਸ਼ੀਆਂ ਦੀ ਪਛਾਣ ਦੇ ਲਈ।
ਉਹਨਾਂ ਦੇ ਨਾਂ ਹੀ ਦਰਜ ਹੋਊਗਾ। ਪਰਚਾ ਤਾਂ ਉਹਨਾਂ ਦਾ ਹੀ ਹੋਣਾ ਨਾ।
ਉਹਨਾਂ ਨੇ ਬੰਦੇ ਨੂੰ ਠਾਪ ਸਿੱਧੀ।
ਰੈਲ ਮਾਜਰੇ, ਰੈਲ ਮਾਜਰੇ।
ਇਹ ਚੱਕਿਆ ਜਾਊ ਕਿ ਅਸੀਂ ਜਾਣਾ ਇੱਧਰ, ਇਹ ਪੁੱਛਦੇ।
ਥੋੜਾ ਟਾਈਮ ਲੱਗ ਟਾਈਮ ਲੱਗ ਜੂਗਾ ਥੋੜਾ, ਪੰਜ ਲੱਗ ਸਕਦਾ ਇੰਨਾ।
ਲੱਗ ਵੀ ਸਕਦਾ ਜੀ, 10 ਮਿੰਟ 'ਚ ਵੀ ਹੋ ਸਕਦਾ।
ਤੁਹਾਨੂੰ ਪਤਾ ਹੀ ਹੈ।
ਸ਼ੇਰੇ ਪੰਜਾਬ ਕਿਸਾਨ ਯੂਨੀਅਨ ਦੇ ਸਾਡੇ ਰੋਪੜ ਦੇ ਪ੍ਰਧਾਨ ਗਿੱਲ ਸਾਹਿਬ।